ਭਾਈ, ਕਿਹੜੀ ਜਗ੍ਹਾ ਤੋਂ ਲੈ ਕੇ ਆਏ ਆ?
ਫਤਿਹਗੜ੍ਹ ਸਾਹਿਬ ਜੀ।
ਖਾਸ ਹੀ ਫਤਿਹਗੜ੍ਹ ਸਾਹਿਬ?
ਮਲਕਪੁਰ।
ਮਲਕਪੁਰ।
ਹਾਂਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਕਿੰਨੀਆਂ ਟਰਾਲੀਆਂ ਲੈ ਕੇ ਆਏ ਆ? ਇਹ 'ਚ ਕੀ ਕੀ ਲੈ ਕੇ ਆਏ ਆ?
ਅਚਾਰ ਹੈ ਜੀ, ਪਾਣੀ ਹੈ ਜੀ।
ਅਚਾਰ ਤੇ ਪਾਣੀ। ਫਤਿਹਗੜ੍ਹ ਸਾਹਿਬ, ਪਿੰਡ ਮਲਕਪੁਰ। ਠੀਕ ਹੈ ਜੀ, ਬਹੁਤ ਧੰਨਵਾਦ ਇਹਨਾਂ ਵੀਰਾਂ ਦਾ, ਫਤਿਹਗੜ੍ਹ ਸਾਹਿਬ ਤੋਂ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਪਹੁੰਚੇ ਆ। ਬਹੁਤ ਧੰਨਵਾਦ ਹੈ ਜੀ। ਚਾਹ ਪਾਣੀ ਛਕ ਲਓ, ਚਾਹ ਵੀ ਚੱਲਦੀ ਆ।
ਫੜਾ ਦਿਓ ਯਾਰ।
ਆਹ ਭਾਈ ਲਓ, ਆ ਕੱਪ ਲਓ, ਰਸ ਲਓ, ਬਿਸਕੁਟ ਲਓ ਜੀ ਮਸਤ। ਚਾਹ ਛਕ ਲਓ, ਆ ਜਾਓ, ਪ੍ਰਸ਼ਾਦਾ ਵੀ ਚੱਲਦਾ।
ਉਹ ਫੌਜੀ, ਪ੍ਰਸ਼ਾਦਾ ਚੱਲਦਾ।
ਫਤਿਹਗੜ੍ਹ ਸਾਹਿਬ ਤੋਂ।
ਚਾਹ ਪੀਣੀ ਹੈ?
ਚਾਹ ਛਕ ਲਓ, ਆ ਜਾਓ।
ਉਹ ਤੈਨੂੰ ਮੋੜ ਤਾਂ ਲਈਏ ਪਹਿਲਾਂ।
ਰਸ ਫਤਿਹਗੜ੍ਹ ਸਾਹਿਬ ਤੋਂ ਸੰਗਤਾਂ ਹੜ੍ਹ ਪੀੜਤਾਂ ਦੀ ਮਦਦ ਲਈ ਪਹੁੰਚੀਆਂ। ਬਹੁਤ ਧੰਨਵਾਦ।